ਸਮਾਣਾ ਦੇ ਨਾਭਾ ਕਲੋਨੀ ਦੀ। ਨਾਭਾ ਕਲੋਨੀ, ਜਿੱਥੇ ਕਿ ਮਾਸਟਰ ਪਰਮਜੀਤ ਸਿੰਘ ਜੀ, ਜੋ ਕਿ ਸਰਕਾਰੀ ਸਕੂਲ ਗਾਜੇਵਾਸ ਦੇ ਵਿੱਚ ਸੇਵਾ ਨਿਭਾ ਰਹੇ ਨੇ, ਉਹਨਾਂ ਦੇ ਪਿੱਛੇ ਕਿਵੇਂ ਇੱਕ ਗਊ ਵੰਸ਼ ਹੈ, ਜਿਹੜਾ ਨੰਦੀ ਬੈਲ ਹੈ, ਉਹ ਉਹਨਾਂ ਦੇ ਪਿੱਛੇ ਪੈ ਗਿਆ ਤੇ ਉਹਨਾਂ ਤੇ ਹਮਲਾ ਕਰ ਦਿੱਤਾ, ਜਦੋਂ ਉਹ ਆਪਣੇ ਘਰ ਅੱਗੇ ਮੋਟਰਸਾਈਕਲ ਖੜਾ ਕੇ ਅੰਦਰ ਜਾਣ ਲੱਗੇ ਸੀ। ਇਸ ਹਮਲੇ ਦੌਰਾਨ ਉਹਨਾਂ ਦੇ ਕਾਫੀ ਗੁੱਝੀਆਂ ਸੱਟਾਂ ਵੀ ਲੱਗੀਆਂ ਨੇ ਤੇ ਉਹਨਾਂ ਦੇ ਗਿੱਟੇ ਵੀ, ਜੋ ਗਿੱਟਾ ਹੈ, ਉਹ ਵੀ ਫ੍ਰੈਕਚਰ ਹੋ ਗਿਆ। ਦੇਖ ਸਕਦੇ ਹੋ ਕਿਸ ਤਰ੍ਹਾਂ ਇਹ ਨੰਦੀ ਬੈਲ ਨੇ 6-7 ਜਣੇ ਜਦੋਂ ਬਚਾਉਣ ਵਾਸਤੇ ਆਏ, ਇਹਨਾਂ ਦੀ ਪਤਨੀ ਵੀ ਆਈ, ਉਹਦੇ ਵੀ ਸੱਟਾਂ ਲੱਗੀਆਂ। ਬਾਕੀ ਆਂਢੀ ਗੁਆਂਢੀ ਵੀ, ਉਹਨਾਂ ਨੇ ਆ ਕੇ ਬਚਾਉਣ ਦੀ ਬਹੁਤ ਕੋਸ਼ਿਸ਼ ਕੀਤੀ ਤਾਂ ਇਹ ਹਰ ਇੱਕ ਦੇ ਪਿੱਛੇ ਪੈ ਗਿਆ। ਇਸ ਤਰ੍ਹਾਂ ਦੇ ਜੋ ਗਊ ਵੰਸ਼ ਨੇ, ਉਹ ਗਲੀ ਮੁਹੱਲਿਆਂ ਦੇ ਵਿੱਚ ਬਹੁਤ ਜ਼ਿਆਦਾ ਇਸ ਟਾਈਮ ਸਰਗਰਮ ਨੇ, ਬਹੁਤ ਜ਼ਿਆਦਾ ਇੱਥੇ।